ਬੜਾ ਦੁੱਖ ਆ ਰਿਹਾ ਬੇਟੇ ਦੀ ਵਾਪਸੀ ਤੇ।
ਕੀ ਲੱਗਦਾ ਹੈ ਕਿ ਸਰਕਾਰ ਨੂੰ ਅਜਿਹਾ ਨਹੀਂ ਕਰਨਾ ਚਾਹੀਦਾ ਸੀ?
ਭਾਜੀ, ਨਹੀਂ ਕਰਨਾ ਚਾਹੀਦਾ ਸੀ। ਇੱਥੇ ਨੌਕਰੀਆਂ ਮਿਲਦੀਆਂ ਹੁਣ ਤੇ ਕੀ ਘਾਟੇ, ਸਾਨੂੰ ਕੀ ਲੋੜ ਪਈ ਧੱਕੇ ਖਾਣ ਦੀ, ਨਾ ਵਿਛੋੜੇ ਚੱਲਣ ਦੀ। ਇਹਨਾਂ ਨੇ ਕਰਜ਼ੇ ਚੁੱਕ ਕੇ ਕੀ ਲੋੜ ਪਈ ਸੀ ਘੱਲਣ ਦੀ ਸਾਨੂੰ?
ਆਖਰੀ ਵਾਰ ਕਦੋਂ ਗੱਲਬਾਤ ਹੋਈ?
ਸਤਾਈ ਤਰੀਕ ਨੂੰ ਜਦੋਂ ਕੰਧ ਟੱਪਿਆ ਸੀ। ਅੱਜ ਸਤਾਰਾਂ ਅਠਾਰਾਂ ਦਿਨ ਹੋ ਗਏ, ਗੱਲ ਨਹੀਂ ਹੋਈ ਪੁੱਤ ਨੂੰ।
ਕੀ ਰ- ਰਵੱਈਆ ਤੁਹਾਨੂੰ ਠੀਕ ਲੱਗਦਾ ਹੈ ਅਮਰੀਕੀ ਰਾਸ਼ਟਰਪਤੀ ਦਾ?
ਰਾਸ਼ਟਰਪਤੀ ਦਾ ਰਵੱਈਆ ਸਰ, ਸਾਨੂੰ ਅਸੀਂ ਕੀ ਦੱਸਣਾ, ਜੇ ਸਾਡਾ ਪੁੱਤ ਹੀ ਵਾਪਸ ਆ ਗਿਆ। ਰਵੱਈਆ ਆਪ ਹੀ ਸਭ ਦੁਨੀਆ ਨੂੰ ਪਤਾ ਹੀ ਆ, ਰਵੱਈਆ ਜਿਹੋ ਜਿਹਾ ਕਰ ਰਿਹਾ, ਕਿਹੋ ਜਿਹੇ ਹਾਲਾਤਾਂ ਨਾਲ ਬੱਚਿਆਂ ਨੂੰ ਭੇਜ ਰਿਹਾ। ਚਲੋ ਜਿਹੜੇ ਨੰਗੇ ਹੋਏ ਸੀ ਉਹਨਾਂ ਨੂੰ ਉੱਥੇ
ਕੋਈ ਅਪੀਲ ਕਰਨਾ ਚਾਹੁੰਦੇ ਸਰਕਾਰ ਨੂੰ?
ਜੇ ਸਾਨੂੰ ਕੋਈ ਮਾੜਾ ਮੋਟਾ, ਚਲੋ ਜੇ ਕੋਈ ਨਾ ਇੱਧਰ ਬੱਚਿਆਂ ਨੂੰ ਕੋਈ ਨੌਕਰੀ ਦੇ ਦੇਣ ਜਾਂ ਇਹਨਾਂ ਨੂੰ ਕੋਈ ਥੋੜੀ ਬੜੀ ਸਾਡੇ ਨਾਲ ਮਦਦ ਕਰ ਦੇਣ, ਸਾਨੂੰ ਉਹਨਾਂ ਦਾ ਧੰਨਵਾਦ ਸ਼ੁਕਰੀਆ ਕਰਾਂਗੇ।
ਕਿੰਨੀ ਉਮਰ ਕਿੰਨੀ ਹੈ ਸਾਹਿਲ ਦੀ?
ਸਾਹਿਲ ਦੀ ਉਮਰ ਬਾਈਵੇਂ ਸਾਲ ਚ ਜਾਂਦਾ, ਬਾਈਵਾਂ ਲੱਗਾ ਹੀ ਆ, ਇੱਕੀ ਦਾ ਪੂਰਾ ਹੋ ਗਿਆ।
ਮਤਲਬ ਇੱਥੇ ਵੀ ਰੁਜ਼ਗਾਰ ਦੀ ਭਾਲ ਕੀਤੀ, ਨਹੀਂ ਮਿਲਿਆ।
ਨੌਕਰੀ ਦੇ ਭਰੇ ਸੀ ਕਾਗਜ਼ ਸਰ, ਸਾਨੂੰ ਗਰੀਬਾਂ ਘਰਾਂ ਨੂੰ ਨੌਕਰੀਆਂ ਕੌਣ ਦੇਣ ਵਾਲਾ? ਪਹਿਲ ਇਹਨਾਂ ਦੀ ਆਪਦੀਆਂ ਹੀ ਪੋਸਟਾਂ ਤੇ ਆਪਦੀ ਸਭ ਕੁਝ ਮਿਲਦੀਆਂ ਇਹਨਾਂ ਨੂੰ। ਪੇਪਰ ਭਰੇ ਸੀ ਪੁਲਿਸ ਦੇ, ਭਰਤੀ ਹੁੰਦੇ ਤਾਂ ਵੀ ਨਹੀਂ ਕੱਢੇ। ਸਾਡੇ ਤੇ ਕਿਸਮਤ ਪਤਾ ਨਹੀਂ ਕੀ।